ਜੋ ਹੈ ਰੋਡ ਦੇ ਵਿੱਚ ਰੱਖਿਆ, ਕਾਰਨ ਕੀ ਹੈ ਔਰ ਕਿਉਂ ਇੱਥੇ ਰੋਡ ਦੇ ਵਿੱਚ ਪਿਆ ਹੈ? ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆਇਆ ਜਾਵੇ। ਭਰਾ ਜੀ, ਕੀ ਪ੍ਰੋਬਲਮ ਕੀ ਹੈ ਏਸੀ ਨੂੰ?
ਭਾਜੀ, ਏਸੀ ਖਰਾਬ ਹੋ ਗਿਆ, ਆਪਾਂ ਹੁਣ ਚੇਂਜ ਕਰਾਉਣ ਚੱਲੇ ਆ ਜੀ।
ਹੁਣ ਚੇਂਜ ਕਰਾਉਣਾ, ਇਹ ਖਰਾਬ ਹੈ, ਪੁਰਾਣਾ ਵਾ ਜਾਂ ਕੀ ਹੈ ਇਹ?
ਇਹ ਪੁਰਾਣਾ ਏਸੀ ਹੈ ਜੀ, ਖਰਾਬ ਏਸੀ ਹੈ, ਆਪਾਂ ਹੁਣ ਇਹਨੂੰ ਦੇਣ ਚੱਲੇ ਆ। ਜਿੱਥੇ ਕਹਿੰਦੇ ਆ ਕਿ ਉਹ ਕਹਿੰਦੇ ਵੀ ਪੁਰਾਣਾ ਏਸੀ, ਖਰਾਬ ਏਸੀ ਅਸੀਂ 5000 ਦਾ ਕੱਟਾਂਗੇ ਤੇ ਜੇ ਏਸੀ ਦੀ ਹਾਲਤ ਚੱਲਣ ਵਾਲੀ ਹੈ, ਵਧੀਆ ਹਾਲਤ ਹੈ ਤੇ 10,000 ਤੱਕ ਕੱਟਾਂਗੇ।
ਅੱਛਾ, ਇਹ ਕਟਾਉਣਾ ਤੁਸੀਂ, ਫਿਰ ਪੈਸੇ ਨਹੀਂ ਮਿਲਣੇ, ਫਿਰ ਕੱਟਿਆ ਜਾਣਾ ਹੈ। ਫਿਰ ਤੁਹਾਨੂੰ ਏਸੀ ਮਿਲੇਗਾ ਇਸ ਦੇ ਮੁਤਾਬਕ?
ਹਾਂਜੀ, ਇਸ ਤੋਂ ਬਾਅਦ ਸਾਨੂੰ ਏਸੀ ਮਿਲੇਗਾ, ਨਵਾਂ ਏਸੀ ਮਿਲੇਗਾ ਜੀ।
ਅੱਛਾ, ਨਵਾਂ ਏਸੀ ਮਿਲੇਗਾ। ਜਿਵੇਂ ਤੁਸੀਂ ਆ ਪੁਰਾਣਾ ਦੇ ਦਿੰਦੇ ਹੋ, ਤਾਂ ਇਹ ਤੁਸੀਂ ਬਾਹਰ ਕਿਉਂ ਰੱਖਿਆ ਹੋਇਆ? ਇਹਦਾ ਕੀ ਕਾਰਨ ਹੈ? ਅੰਦਰ ਕਿਉਂ ਨਹੀਂ ਲੈ ਕੇ ਜਾ ਰਹੇ?
ਬਸ ਆਪਾਂ ਚੱਲੇ ਹੀ ਅੰਦਰ ਜੀ।
ਆ ਚਲੋ, ਲੈ ਕੇ ਚੱਲੋ, ਹਾਂ, ਅੰਦਰ ਚੱਲਦੇ ਆ। ਜੇ ਇਸ ਤਰ੍ਹਾਂ ਦੀ ਕੋਈ ਸਕੀਮ ਹੈਗੀ ਆ ਤੇ ਫਿਰ ਹੋਰ ਵੀ ਲੋਕਾਂ ਨੂੰ ਫਾਇਦਾ ਹੋਵੇਗਾ।
ਬਿਲਕੁਲ ਜੀ ਬਿਲਕੁਲ, ਬਾਕੀਆਂ ਨੂੰ ਵੀ ਫਾਇਦਾ ਲੈਣਾ ਚਾਹੀਦਾ ਜੀ ਇਸ ਸਕੀਮ ਦਾ।
ਚਲੋ ਵੇਖਦੇ ਆ ਅੱਜ ਭਲਾ ਕੀ ਇਹ ਏਸੀ ਕੱਟ ਕਟਾ ਕੇ ਤੇ ਨਵਾਂ ਦਿੰਦੇ ਆ ਜਾਂ ਨਹੀਂ। ਆ ਹੁਣ ਏਸੀ ਜੋ ਹੈ ਇਸ ਨੂੰ ਵਾਪਸ ਕੀਤਾ ਜਾ ਰਿਹਾ, ਕਿਉਂਕਿ ਪੁਰਾਣਾ ਏਸੀ ਤੇ ਟੁੱਟਾ ਏਸੀ ਜੋ ਵੀ ਹੈਗਾ ਉਸ ਨੂੰ ਕੱਟ ਕਟਾ ਹੋ ਜਾਂਦਾ ਔਰ ਕਹਿੰਦੇ ਨਵਾਂ ਏਸੀ ਮਿਲ ਰਿਹਾ। ਹੁਣ ਗੱਲਬਾਤ ਵੀ ਕਰਦੇ ਆ ਕਿ ਵਾਕਈ ਨਵਾਂ ਏਸੀ ਮਿਲੇਗਾ ਜਾਂ ਇਹਨਾਂ ਨੂੰ ਇੱਥੋਂ ਪੈਸੇ ਦਿੱਤੇ ਜਾਣਗੇ। ਔਰ ਇਹਨਾਂ ਨੇ ਸਕੀਮਾਂ ਚਲਾਈਆਂ ਕਿ ਪੁਰਾਣਾ ਏਸੀ ਕੱਟ ਕੇ ਤਾਂ ਨਵਾਂ ਏਸੀ ਦੇਵਾਂਗੇ। ਹੁਣ ਪੁਰਾਣਾ ਏਸੀ ਕੱਟਿਆ ਜਾ ਰਿਹਾ, ਉਹਦੇ ਬਾਰੇ ਪੂਰੀ ਗੱਲਬਾਤ ਕਰਦੇ ਆ। ਦੱਸ ਦਈਏ ਤੁਹਾਨੂੰ ਕੀ ਆ, ਵਾਪਸ ਕੀਤਾ ਜਾ ਰਿਹਾ ਔਰ ਨਵਾਂ ਲਿਆ ਜਾ ਰਿਹਾ। ਪੁਰਾਣਾ ਏਸੀ ਕਹਿੰਦੇ ਆ ਕਿ ਕੱਟ ਕਟਾ ਕੇ 10,000 ਦਾ ਵੀ ਕੱਟਦੇ ਆ, 5 ਦਾ ਵੀ ਕੱਟਦੇ ਆ, ਇਹਦੇ ਬਾਰੇ ਗੱਲਬਾਤ ਕਰਦੇ ਆ। ਤਾਂ ਭਰਾ ਜੀ, ਕੀ ਹਾਲ ਚਾਲ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਅੱਛਾ, ਇਹ ਕੀ ਕਹਿੰਦੇ ਆ ਕਿ ਏਸੀ ਜਿਹੜਾ ਪੁਰਾਣਾ ਹੈ ਤੁਸੀਂ ਕੱਟ ਲੈਂਦੇ ਹੋ, ਇਹ ਕੰਫਰਮ ਹੈ?
ਜ਼ਰੂਰ ਕੱਟ ਲਾਂਗੇ ਮਹਾਰਾਜ।
ਕਿੰਨੇ ਦਾ ਕੱਟਦੇ ਹੋ ਤੇ ਏਸੀ ਕਿੰਨੇ ਦਾ ਦਿੰਦੇ ਹੋ?
ਭਾਜੀ, 5000 ਰੁਪਏ ਦਾ ਕੱਟਿਆ ਜਾਏਗਾ। ਜਿਹੜਾ ਪੁਰਾਣਾ ਏਸੀ ਹੋਏਗਾ, ਚੱਲਦਾ ਹੋਏ ਨਾ ਚੱਲਦਾ ਹੋਏ, ਕੱਟਿਆ ਜਾਏਗਾ। ਜਿਹੜਾ ਚੱਲਦਾ ਹੋਏਗਾ, ਵਧੀਆ ਕੰਡੀਸ਼ਨ 'ਚ ਹੋਏਗਾ, 10,000 ਤੱਕ ਕੱਟ ਲਾਂਗੇ।
ਅੱਛਾ, 10,000 ਦਾ ਵੀ ਕੱਟਿਆ ਜਾਏਗਾ ਤੇ ਫਿਰ ਜਿਹੜਾ ਏਸੀ ਦਓਗੇ ਉਹ ਕਿੰਨੇ ਚ ਪਏਗਾ?
ਭਾਜੀ, ਏਸੀ ਦੇ ਦਾਂਗੇ ਤੁਹਾਨੂੰ 25,800 ਦਾ ਕੱਟ ਕੇ।
ਸਿਰਫ 25,800?
ਵਿਦ ਪਾਈਪ, ਪਾਈਪਾਂ ਦੇ ਦਾਂਗੇ ਤੁਹਾਨੂੰ ਨਾਲ।
ਅੱਛਾ, 25,800 ਵਿੱਚ ਪਾਈਪਾਂ ਤੇ ਹੋਰ?
ਸਟੈਬਲਾਈਜ਼ਰ ਦੇ ਦਾਂਗੇ ਤੁਹਾਨੂੰ ਨਾਲ 150 ਵਾਲਾ, 6000 ਵਾਲਾ
ਨਹੀਂ, 150 ਰੁਪਏ ਵਾਲਾ ਕਿ 150 ਕਿੰਨੇ ਵਾਲਾ?
150 ਅਪ ਵਾਲਾ।
ਅੱਛਾ, 150 ਐਂਪੀਅਰ ਵਾਲਾ ਵਾ ਇਹ ਲਗਭਗ 6000 ਦਾ, 6000 ਦਾ ਇਹ ਕੱਟ ਹੋ ਜਾਏਗਾ, ਇਹ ਫ੍ਰੀ ਮਿਲੇਗਾ।
6000। ਨਾਲ ਤੁਹਾਨੂੰ ਫਿਟਿੰਗ ਵੀ ਦੇ ਦਾਂਗੇ।
ਅੱਛਾ, ਫਿਟਿੰਗ ਵੀ ਨਾਲ?
ਫਿਟਿੰਗ ਦੇ ਦਾਂਗੇ ਫ੍ਰੀ ਤੁਹਾਨੂੰ।
ਕੱਟੋ ਏਸੀ।
ਆਹ ਕੱਟ ਮਹਾਰਾਜ।
ਆ ਏਸੀ, ਅੱਛਾ, ਇਹਨੂੰ ਤੁਸੀਂ ਕੋਈ ਛਾਣਬੀਣ, ਕੋਈ ਕੁਝ ਨਹੀਂ ਕਰਨਾ?
ਕੱਟੋ ਵੀਰ, ਲੈ ਜਾਓ ਪਿੱਛੇ।
ਇਹਦਾ ਕੁਝ ਨਹੀਂ ਕਰਨਾ?
ਕੁਝ ਨਹੀਂ ਕਰਨਾ, ਬਸ ਬਿੱਲ ਕਟਾਓ ਤੇ ਲੈ ਜਾਓ ਬਸ।
ਬਿੱਲ ਕਟਾ ਕੇ ਤੇ ਉਹਨੂੰ ਉਸੇ ਵੇਲੇ ਨਵਾਂ ਦੇ ਦੇਣਾ। ਤੇ ਜੇ ਕਿਸੇ ਦਾ ਏਸੀ ਟੁੱਟਾ ਹੁੰਦਾ, ਜਿੱਦਾਂ ਕਈ ਵਾਰੀ ਨਾ ਘਰਾਂ 'ਚ ਕੰਮ ਲਗਾਇਆ ਹੁੰਦਾ ਜਾਂ ਵੈਸੇ ਵੀ ਟੁੱਟ ਜਾਂਦਾ ਵਾ ਘਰਾਂ 'ਚ ਡਿੱਗ ਕੇ, ਉਹ ਵੀ ਕੱਟਿਆ ਜਾਂਦਾ?
5000 ਦਾ ਕੱਟ ਲਾਂਗੇ।
ਅੱਛਾ, ਟੁੱਟਾ ਏਸੀ ਵੀ 5000 'ਚ ਕੱਟ ਲੈਂਦੇ ਹੋ ਤੇ ਜਿਹੜਾ ਖਰਾਬ ਹੈ ਜਾਂ ਥੋੜਾ ਬਹੁਤਾ ਚੱਲਦਾ ਹੈ, ਉਹ 10,000 'ਚ ਜਿਹੜਾ?
10,000 ਦਾ ਕੱਟ ਲਾਂਗੇ।
ਤਾਂ ਦੱਸ ਦਈਏ ਕਿ ਇਹ ਜੋ ਏਸੀ ਹੈ, ਇਸ ਵੇਲੇ ਅਸੀਂ ਸਟਾਰ ਇਲੈਕਟ੍ਰੋ ਵਰਲਡ ਤੇ ਖੜੇ ਆ ਔਰ ਇੱਥੇ ਜਿੰਨਾ ਵੀ ਤੁਸੀਂ ਮਟੀਰੀਅਲ ਵੇਖ ਰਹੇ ਹੋ, ਇਲੈਕਟ੍ਰੋਨਿਕ ਦਾ ਮਟੀਰੀਅਲ ਹੈ। ਔਰ ਇੱਥੇ ਬਹੁਤ ਸਾਰੇ ਏਸੀ ਜਿਹੜੇ ਆ, ਤੁਸੀਂ ਵੇਖਿਆ ਕਿ ਅੱਜ ਕੱਲ ਗਰਮੀਆਂ ਦੇ ਵਿੱਚ ਹਰ ਘਰ ਦੀ ਜ਼ਰੂਰਤ ਹੈ ਤੇ ਹਰ ਘਰ ਦੀ ਜ਼ਰੂਰਤ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੋ ਗਈ। ਬੱਚਿਆਂ ਨੂੰ ਇਹਨਾਂ ਦਿਨਾਂ ਵਿੱਚ ਛੁੱਟੀਆਂ ਨੇ, ਏਸੀ ਤੋਂ ਬਿਨਾਂ ਗੁਜ਼ਾਰਾ ਨਹੀਂ ਔਰ ਗੁਜ਼ਾਰਾ ਕਰਨ ਵਾਸਤੇ ਏਸੀ ਤਾਂ ਲੈਣਾ ਪੈਂਦਾ। ਔਰ ਏਸੀ ਔਰ ਹਰ ਤਰ੍ਹਾਂ ਦਾ ਇੰਟੀਰੀਅਰ ਇਹਨਾਂ ਦੇ ਕੋਲ ਹੈ ਔਰ ਏਸੀ ਜਿਹੜਾ ਹੈ ਉਹ ਇਹਨਾਂ ਨੂੰ ਸਿਰਫ 25,800 ਰੁਪਏ ਵਿੱਚ ਮਿਲ ਰਿਹਾ। ਜੇ ਕਿ ਇੱਥੇ ਕੋਈ ਪੁਰਾਣਾ ਏਸੀ ਲੈ ਕੇ ਆਉਂਦਾ ਹੈ, ਤਾਂ ਉਹ ਏਸੀ ਨੂੰ ਕਟਾਉਂਦਾ ਤਾਂ 25,800 ਵਿੱਚ ਏਸੀ ਮਿਲਦਾ ਔਰ ਫਿਰ ਸਟੈਪਲਾਈਜ਼ਰ ਵੀ ਨਾਲ ਫ੍ਰੀ ਮਿਲੇਗਾ, ਪਾਈਪ ਵੀ ਨਾਲ ਫ੍ਰੀ ਮਿਲੇਗੀ। ਸਟੈਪਲਾਈਜ਼ਰ ਦੀ ਕੀਮਤ ਹੈ 6000 ਤੇ ਜਦੋਂ 25,000 ਵਿੱਚੋਂ 6000 ਕੱਢ ਦਿੰਦੇ ਹੋ ਤਾਂ 19,000 ਰਹਿ ਜਾਂਦਾ ਹੈ। ਤਾਂ ਫਿਰ ਤੁਸੀਂ ਪਾਈਪ ਵੀ ਕੋਈ 1000 1500 ਦੀ ਕੱਢ ਦਿਓ, ਤਾਂ ਫਿਰ ਤੁਸੀਂ ਲੇਬਰ ਵੀ ਕੱਢ ਦਿਓ 1000 ਰੁਪਇਆ, ਤਾਂ ਦੱਸ ਦਈਏ ਕਿ ਤੁਹਾਨੂੰ ਸਾਰਾ 18,000 ਵਿੱਚ ਏਸੀ ਪੈਂਦਾ ਹੈ। ਤਾਂ ਜੇ ਤੁਸੀਂ ਏਸੀ ਲਵਾਉਣਾ ਚਾਹੁੰਦੇ ਹੋ ਤਾਂ ਸਟਾਰ ਇਲੈਕਟ੍ਰੋ ਵਰਲਡ ਤੇ ਤੁਸੀਂ ਦੀਨਾਨਗਰ ਪਹੁੰਚ ਸਕਦੇ ਹੋ ਔਰ ਸਭ ਤੋਂ ਵੱਡੀ ਤੇ ਸਭ ਤੋਂ ਮਸ਼ਹੂਰ ਦੁਕਾਨ ਹੈ। ਔਰ ਦੱਸ ਦਈਏ ਕਿ ਸ਼ੋਰੂਮ ਦੇ ਵਿੱਚ ਬਹੁਤ ਸਾਰੇ ਏਸੀ ਅਸੀਂ ਪਹਿਲਾਂ ਵੀ ਲਾਈਨਾਂ ਲੱਗਦੀਆਂ ਵੇਖੀਆਂ ਔਰ ਹੁਣ ਵੀ ਤੁਸੀਂ ਵੇਖ ਸਕਦੇ ਹੋ ਕਿ ਇਹ ਇੱਥੇ ਕਸਟਮਰ ਲਗਾਤਾਰ ਰਸ਼ ਪਿਆ ਰਹਿੰਦਾ ਔਰ ਬੈਠੇ ਹੁੰਦੇ ਆ। ਔਰ ਵੇਖ ਸਕਦੇ ਹੋ ਤੁਸੀਂ, ਕਸਟਮਰ ਬੈਠੇ ਹੋਏ ਆ, ਲਗਾਤਾਰ ਰਸ਼ ਪਿਆ ਹੋਇਆ ਔਰ ਗਾਹਕੀ ਜਿਹੜੀ ਆ ਉਹ ਏਸੀ ਦੀ ਚੱਲ ਰਹੀ ਆ। ਤੇ ਜੇ ਏਸੀ ਦਾ ਤੁਹਾਨੂੰ ਕੱਟ ਕਟਾ ਕੇ ਦੱਸ ਦਿੱਤਾ ਕਿ ਲਗਭਗ 18,000 ਤੁਹਾਨੂੰ ਸਿਰਫ ਏਸੀ ਮਿਲਣ ਜਾ ਰਿਹਾ। ਤੁਸੀਂ ਏਸੀ ਲੈਣ ਵਾਸਤੇ ਇੱਥੇ ਕਦੋਂ ਪਹੁੰਚ ਰਹੇ ਹੋ? ਜਦੋਂ ਸਾਡੀ ਵੀਡੀਓ ਵਾਇਰਲ ਹੁੰਦੀ ਆ ਤਾਂ ਹਰ ਪਰਿਵਾਰ ਦਾ ਸੁਪਨਾ ਪੂਰਾ ਹੋ ਸਕਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਭਾਜੀ, ਇਹ ਏਸੀ ਜਿਹੜਾ ਕਿਹੜੀ ਕੰਪਨੀ ਦਾ ਜੋ ਦੇ ਰਹੇ ਹੋ?
ਓਨੀਡਾ ਕੰਪਨੀ ਦਾ ਏਸੀ ਦਵਾਂਗੇ। 10 ਸਾਲ ਦੀ ਇਹਦੀ ਕੰਪਰੈਸ਼ਰ ਦੀ ਗਾਰੰਟੀ ਹੈ ਤੇ 5 ਸਾਲ ਦੀ ਪੀਸੀਬੀ ਦੀ ਹੈਗੀ ਆ। 5 ਇਨ 1 ਕਨਵਰਟੀਬਲ ਹੋਏਗਾ, 1.75 ਤੇ ਵੀ ਚੱਲੇਗਾ ਏਸੀ ਤੁਹਾਡਾ। ਪੈਸੇ ਤੁਸੀਂ 1.5 ਟਨ ਦੇ ਦੇਣੇ ਆ, ਚੱਲੇਗਾ 1.75 ਤੇ ਵੀ ਤੇ 1 'ਚ ਵੀ ਚੱਲੇਗਾ ਇਹ ਏਸੀ।
ਅੱਛਾ, ਵੈਸੇ ਤੁਸੀਂ 1.5 ਟਨ ਦੀ ਸੋਚ ਕੇ ਚੱਲਦੇ ਹੋ, ਲੇਕਿਨ 1.75 ਤੱਕ ਵੀ ਇਹ ਕੰਮ ਕਰਦਾ।
1.75, 3 ਸਟਾਰ ਹੋਏਗਾ ਏਸੀ।
ਔਰ 3 ਸਟਾਰ ਹੈ? ਤੇ ਆ ਜਿਹੜੀ ਸਕੀਮਾਂ, ਇਹਦਾ ਕੀ?
ਇਹ ਭਾਜੀ ਇੱਕ ਸਪਿਨ ਵੀਲ ਸਾਡੇ ਵੱਲੋਂ ਇੱਕ ਲੱਕੀ ਕਸਟਮਰ ਨੂੰ ਦਿੱਤਾ ਜਾਵੇਗਾ। ਜਿਸ ਤਰ੍ਹਾਂ ਸਾਡੀ ਵੀਡੀਓ ਸ਼ੇਅਰ ਕਰਕੇ ਆਓ ਵੱਧ ਤੋਂ ਵੱਧ 50 ਜਣਿਆਂ ਨੂੰ, ਨਾਲ ਤੁਹਾਨੂੰ ਸਪਿਨ ਵੀਲ ਦਿੱਤਾ ਜਾਵੇਗਾ। ਜੋ ਵੀ ਗਿਫਟ ਨਿਕਲੇਗਾ ਤੁਹਾਨੂੰ ਮਿਲ ਜਾਏਗਾ ਐਕਸਟਰਾ।
ਤੇ ਗਿਫਟ ਦੀਆਂ ਆਈਟਮਾਂ ਜਿਹੜੀਆਂ ਜੋ ਵੀ ਇਹਦੇ ਵਿੱਚ ਇਸ ਵੇਲੇ ਐਡਜਸਟ ਨੇ, ਉਹ ਸਾਰੀਆਂ ਨਾਲ ਉਹਦੀਆਂ ਨਿਕਲ ਸਕਦੀਆਂ, ਕੋਈ ਵੀ ਗਿਫਟ ਉਹਦੇ ਹਿੱਸੇ ਆ ਸਕਦਾ। ਔਰ ਫਿਰ ਦੱਸ ਦਈਏ ਕਿ ਏਸੀ ਵਾਸਤੇ ਬਹੁਤ ਵਧੀਆ ਸਕੀਮਾਂ ਔਰ ਓਨੀਡਾ ਕੰਪਨੀ ਦਾ ਹੈ। ਜੇ ਕੰਪਨੀ ਦਾ ਮਾਲ ਲੈਣਾ ਤਾਂ ਤਾਂ ਵੀ ਸਾਰੀਆਂ ਸਕੀਮਾਂ ਨੇ। ਤੇ ਜੇ ਸਾਰੇ ਦਾ ਹਿਸਾਬ ਤੁਸੀਂ ਲਗਾਉਂਦੇ ਹੋ ਕੱਟ ਕਟਾ ਕੇ ਟੋਟਲ, ਤਾਂ ਤੁਹਾਨੂੰ 18,000 'ਚ ਏਸੀ ਪੈਂਦਾ ਹੈ। ਤਾਂ ਤੁਸੀਂ 18,000 ਵਿੱਚ ਆਪਣੇ ਪਰਿਵਾਰ ਦਾ ਸੁਪਨਾ ਪੂਰਾ ਕਰ ਸਕਦੇ ਹੋ, ਆਪਣੇ ਬੱਚਿਆਂ ਨੂੰ ਖੁਸ਼ਹਾਲੀ ਦੇ ਸਕਦੇ ਹੋ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।